ਜੀ ਕੋਈ ਵਕਤ ਤਕਰੀਬ 8:30 ਵਜੇ ਸ਼ਾਮ ਦੀ ਗੱਲ ਹੈ ਅਸੀਂ ਆਪਣੇ ਦਫਤਰੋਂ ਜਿਹੜੇ ਮੇਰੇ ਭਾਈ ਆਏ ਨੇ ਉਹਨਾਂ ਦੇ ਸ਼ੋਰੂਮ ਜਾ ਕੇ ਬੈਠੇ ਉਹਨੇ ਜੀ ਕੋਈ ਦੋ ਮੋਟਰਸਾਈਕਲਾਂ ਤੇ ਚਾਰ ਜਣੇ ਕੋਈ ਦੋ ਹੋਰ ਨਾਲ ਚੱਲ ਕੇ ਬੰਦੇ ਆਉਂਦੇ ਆ ਤੇ ਅੰਨਾਂ ਤੋਂ ਦ ਫਾਇਰਿੰਗ ਸਾਡੇ ਤੇ ਸ਼ੁਰੂ ਕਰਦੇ ਜਿਹਦੇ ਜੇ ਕਿਲੂ ਮੇਰਾ ਤੇ ਬਚਾ ਕੇ ਮੇਰੇ ਜਿਹੜੇ ਸਾਥੀ ਸੀਗੇ ਨਾਲ ਇੱਕ ਕਾਕਾ ਆ ਮੁੰਡਾ ਇੱਕ ਨਾਲ ਵਿਚਾਰਾ ਉਦਾਂ ਹੀ ਸਾਨੂੰ ਦੇਖ ਕੇ ਆ ਕੇ ਉੱਥੇ ਖਲੋ ਗਿਆ ਮੁੰਡਾ ਲੋਕਲ ਸ਼ਹਿਰ ਦਾ ਉਹ ਜਿਹੜੇ ਵਿਚਾਰੇ ਉਹਨਾਂ ਨੇ ਮੌਤੇ ਘਾਟ ਉਤਾਰਦੇ ਜਿਹਦੇ ਨਾਲ ਚਾਰ ਬੰਦਿਆਂ ਦੇ ਹੋਰ ਗੋਲੀਆਂ ਲੱਗੀਆਂ ਉਹ ਚਾਰ ਜ਼ਖਮੀ ਹੋਏ ਹਸਪਤਾਲ ਦਾਖਲ ਬਿਲਕੁਲ ਜੀ ਇਹਦੇ ਪਿੱਛੇ ਗੈਂਗਸਟਰਾਂ ਦਾ ਹੀ ਹੱਥ ਆ ਗੈਂਗਸਟਰਾਂ ਵੱਲੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਹੁਣਦੀਆਂ ਨਹੀਂ ਕੋਈ ਕਰੀਬ 5-6 ਸਾਲਾਂ ਤੋਂ ਜਾਨ ਨੂੰ ਮਾਰਦੀਆਂ ਧਮਕੀਆਂ ਫਰੋਤੀਆਂ ਦੀਆਂ ਕਲਾਂ ਨਿਤੀਆਂ ਹੁੰਦੀਆਂ ਮੇਰੇ ਵੱਲੋਂ ਕਰੀਬ ਪਿਛੇ 5-5 ਸਾਲਾਂ 'ਚ ਕੁਝ 10 ਐਫਆਈਆਰ ਅੰਦਰ ਜਾਏ ਇਹਨਾਂ ਦੇ ਸਾਰੇ ਜਿਹੜੇ ਏ ਕੈਟਾਗਰੀ ਦੇ ਗੈਂਗਸਟਰਸ ਨੇ ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ ਤੇ ਹੁਣ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ ਜਿੰਨਾ ਚ ਇੱਕ ਵਾਰ ਦਾ ਉਹਨਾਂ ਕੱਲ ਇਨਜਾਮ ਦਿੱਤਾ ਜਿਹਦੇ ਚ ਸਾਡੇ ਦੋ ਸਾਥੀ ਜਿਹੜੇ ਮਾਰੇ ਪੁਲਿਸੀ ਵੇਖੋ ਟੋਟਲ ਲਾਅ ਐਂਡ ਆਰਡਰ ਦਾ ਫੇਲਿਅਰ ਹੈ ਮੈਂ ਕੱਲੀ ਬਟਾਲੇ ਦੀ ਗੱਲ ਕਰਾਂ ਪੰਜਾਬ ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ ਬਟਾਲੇ ਚ ਤੁਸੀਂ ਮੇਰੇ ਤੋਂ ਵੱਧ ਜਾਣਦੇ ਲੋਕ ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਰੋਤੀਆਂ ਦੇ ਜਾਣਦੇ ਜਿਹੜਾ ਕੋਈ ਸਾਡੇ ਵਰਗਾ ਫਰੋਤੀ ਦੇਣ ਤੋਂ ਨਾ ਕਰਦਾ ਤੇ ਉਹਦਾ ਆਏ ਹੱਲ ਕਰਦੇ ਨਹੀਂ ਤੇ ਕੋਈ ਘਰ ਐਸਾ ਨਹੀਂ ਕੋਈ ਵਪਾਰੀ ਕੋਈ ਦੁਕਾਨਦਾਰ ਬਟਾਲੇ ਦਾ ਮੈਨੂੰ ਕਹਿ ਦੋ ਇੱਕ ਇੱਕ ਵੀ ਬੰਦਾ ਦੱਸ ਦੋ ਕੋਈ ਕਾਰੋਬਾਰ ਬਾਅਦ ਸ਼ੁਰੂ ਕਰਦਾ ਤੇ ਉਹ ਫਰੋਤੀਆਂ ਪਹਿਲਾਂ ਆਉਂਦੀਆਂ ਕੋਈ ਅੰਦਰ ਖਾਤੇ ਵਿਚਾਰੇ ਦਈਵ ਜਾਂਦੇ ਆ ਤੇ ਜੇ ਕੋਈ ਆਪਣੀ ਗੱਲ ਕੋਈ ਪ੍ਰਸ਼ਾਸਨ ਅੱਗੇ ਰੱਖਦਾ ਤੇ ਉਹਦੀ ਕੋਈ ਸੁਣਵਾਈ ਨਹੀਂ ਆ ਕਾਕਾ ਹੈ ਜੀ ਜਿਹੜਾ ਸਾਡਾ ਸਾਥੀ ਸੀਗਾ ਇੱਕ ਮੁੰਡਾ ਕਨਮ ਮਾਜਣਾ ਬਟਾਲੇ ਦਾ ਹੀ ਉਹਦੀ ਦੋਨਾਂ ਦੀ ਡੈਥ ਹੋ ਗਈ ਚਾਰ ਜਣਾਂ ਨੇ ਜਿਹੜੇ ਆ ਇੱਕ ਮੇਰਾ ਭਾਈ ਆਈ ਦਾ ਛੋਟਾ ਬ੍ਰਦਰ ਜਿਹੜਾ ਆ ਚੰਦਰ ਤੇ ਨਾਲ ਉਹਦੇ ਤਿੰਨ ਜਣੇ ਹੋਰ ਆ ਜਿਹੜੇ ਚਾਰ ਜਣੇ ਜ਼ਖਮੀ ਆ ਉਨਾਂ ਦੀ ਕੀ ਹਾਲਤ ਹੈ ਜੀ ਉਹਨਾਂ ਦੀ ਹਾਲਤ ਕੁਝ ਠੀਕ ਹੈ ਜੀ ਕਿਸੇ ਦੀ ਲੱਤ 'ਚ ਲੱਗੀ ਹੈ ਗੋਲੀ ਕਿਸੇ ਦੀ ਵੱਖੀ 'ਚ ਲੱਗੀ ਹੈ ਪਰ ਆਊਟ ਆਫ ਡੇਂਜਰ ਨੇ ਉਹਨਾਂ ਦੀ ਹਾਲਤ ਕੁਝ ਠੀਕ ਹੈ ਅੰਡਰ ਟ੍ਰੀਟਮੈਂਟ ਹੈ ਅੰਡਰ ਟ੍ਰੀਟਮੈਂਟ ਹੈ ਹਾਂ ਜੀ ਸਰ ਅੰਕੀ ਗਿਆਣਾ ਜਾਂਦੇ ਕੱਲ ਦੇ ਜੀ ਮੈਂ ਜਨਾਬ ਸੁਵਲ ਸਤਾਉਣਾ ਔਰ ਖਾਸ ਕਰਕੇ ਉਹ ਜਿਹੜਾ ਬੱਚਾ ਛੋਟਾ 24 ਸਾਲ ਦਾ ਮੇਰੇ ਕੰਨ ਵਾਹ ਔਰ ਉਹਦੀ ਮਾਤਾ ਬਹੁਤ ਹੀ ਦੁੱਖ ਲੱਗਾ ਪਾਣ ਜਿਹੜੇ ਬੱਚੇ ਨੇ ਜੇ ਕੋਈ ਵੇਖਿਆ 6 ਮਹੀਨੇ ਦੇ ਕਰਬ ਦੇ ਬਾਅਦ ਆ ਗਿਆ ਸੀ ਔਰ ਸਿਰਫ ਇਕਲੋਤਾ ਪੁੱਤਰ ਹੀ ਜਾਓ ਆਪਣੇ ਮਾਪਿਆਂ ਦਾ ਉਹਦੀ ਮਾਂ ਦੇ ਰੋਣ ਦੇ ਚਾ ਨਹੀਂ ਜਾਦਾ ਉਹਦੇ ਹਾਲਾਤ ਪਤਾ ਨਹੀਂ ਇਹ ਕਿਸ ਤਰ੍ਹਾਂ ਮਤਲਬ ਇਹੋ ਜਿਹਾ ਮਨੁਭੂ ਹੋ ਜਾਂਦਾ ਵਾ ਕਿ ਘਟਨਾਵਾ ਹੋਏ ਦੀ ਗੱਲ ਵੀ ਕਰਸੀ ਨਹੀਂ ਕੀਤਾ ਜਾਂਦਾ ਕਿ ਇਹ ਕਿਉਂ ਕਰ ਰਹੇ ਆ ਕਿਉਂ ਮਾਰ ਉਸੋਚਿਆ ਰਹੇ ਮਸੂਮ ਜੇ ਦਾ ਕੀ ਕਸੂਰ ਹੀ ਦੇ ਵਿੱਚ ਔਰ ਇਹੋ ਜਿਹਾ ਘਟਨਾਵਾ ਪੰਜਾਬ ਦੇ ਵਿੱਚ ਪਹਿਲੀ ਵਾਰੀ ਤੋਂ ਨਹੀਂ ਲਈ ਜਾ ਰੋਜ਼ ਹਰ ਸ਼ਹਿਰ ਦੇ ਵਿੱਚ ਰੋਜ਼ ਇੱਕ ਦੋ ਇਨਸੀਡੈਂਟ ਹੁੰਦੇ ਆ ਜਿਸ ਦੇ ਨਾਲ ਮਨੁੱਖਾਂ ਦੇ ਵਿੱਚ ਜਿਹੜੀ ਆ ਸੁਰੱਖਿਆ ਦੀ ਭਾਵਨਾ ਜਿਹੜੀ ਉਹ ਵਧਦੀ ਜਾ ਰਹੀ ਹੈ ਜਿਹਦੇ ਨਾਲ ਲੋਕਾਂ ਦਾ ਸਰਕਾਰ ਦੇ ਉੱਤੇ ਨਿਭਵਾਸ ਉੱਠਦਾ ਜਾ ਰਿਹਾ ਹੈ ਇਹ ਇਸ ਸਟੇਟ ਦਾ ਮੇਨ ਕੰਮ ਹੁੰਦਾ ਵਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ ਜੇ ਸਰਕਾਰ ਜਿਹੜੀ ਆ ਲੋਕਾਂ ਨੂੰ ਪ੍ਰੋਟੈਕਸ਼ਨ ਦੇ ਵਿੱਚ ਸਫਲ ਨਹੀਂ ਹੁੰਦੀ ਹੈ ਜੀ ਫਿਰ ਸਰਕਾਰ ਮੰਨੀ ਜਾਂਦੀ ਹੈ ਮੈਨੂੰ ਸਮਝਦਾ ਵੀ ਸਰਕਾਰ ਨੂੰ ਇਸ ਵਾਸਤੇ ਖਿਆਲ ਰੱਖਣਾ ਚਾਹੀਦਾ ਤਾਂ ਲੋਕਾਂ ਨੂੰ ਪ੍ਰੋਟੈਕਸ਼ਨ ਦਿੱਤੀ ਜੀ ਲੋਕਾਂ ਦਾ ਵਿੱਚ ਆਪੜਾ ਵਿਸ਼ਵਾਸ ਬਣ ਕਰਨਾ ਪਾ ਜੀ ਕਰਨਾ ਚਾਹੀਦਾ ਹੋਰ ਪੁਲਿਸ ਇਨੋਸੈਂਟ ਪਰਦੇਸ ਕਟੇ ਸ਼ਾਇਦ ਕਿ ਜਿਹੜੇ ਪੇਟ ਚੜ੍ਹ ਗਏ ਆਂਸਟਰ ਵਾਲੀ ਪੇਟ ਕਰਕੇ ਉਹਦੇ ਸੋੜਾ ਕੀ ਹੋ ਸਕਦਾ ਜਿਹੜੀ ਗੱਲ ਤੁਹਾਡੇ ਜਿਹੜੀ ਦੀ ਨੂੰ ਕਨਵਰਟ ਨਹੀਂ ਰਹੀ ਰਹੀ ਹੈ ਲੈਂਡ ਆਰਡਰ ਵੀ ਹਾਲਤ ਇਹ ਨਹੀਂ ਕਿ ਵਿਗੜ ਚੁੱਕੀ ਦੀ ਆ ਤੇ ਇਸ ਅੰਸ਼ ਨੂੰ ਕੋਈ ਉਦਾਰੀ ਨਹੀਂ ਲਿਆ ਗਿਆ ਪੁਲਿਸ ਦਾ ਕਹਿ ਨਹੀਂ ਕੋਈ ਕਹੇ ਜਾਂ ਪੁਲਿਸ ਦਾ ਹੱਥ ਉਹ ਗਿਆ ਨੇ ਯਾ ਕੀ ਹੈ ਸਾਨੂੰ ਸਮਝਣ ਲੱਗ ਗਈ